ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਜਿੱਥੇ ਸਮਾਜ ਸੇਵਾ ਕਰ ਰਹੇ ਹਨ, ਲੋਕਾਂ ਦੀ ਸੇਵਾ ਵਿੱਚ ਹਰ ਵੇਲੇ ਤਤਪਰ ਰਹਿੰਦੇ ਹਨ, ਉੱਥੇ ਉਹਨਾਂ ਦਾ ਪਰਿਵਾਰ ਵੀ ਸਮਾਜ ਸੇਵਾ ਵਿੱਚ ਹਮੇਸ਼ਾ ਹੀ ਅੱਗੇ ਰਹਿੰਦਾ ਹੈ। ਇਸ ਦੀ ਉਦਾਹਰਨ ਉਹਨਾਂ ਦੇ ਧਰਮ ਪਤਨੀ ਮੈਡਮ ਖੁਸ਼ਬੂ ਸਾਵਨ ਸੁੱਖਾ ਸਵਨਾ ਵੱਲੋਂ ਦਿੱਤੀ ਜਾ ਰਹੀ ਹੈ। ਜਿੱਥੇ ਉਹਨਾਂ ਵੱਲੋਂ ਦਿਨ ਰਾਤ ਸਮਾਜ ਸੇਵਾ ਦੇ ਕੰਮ ਕੀਤੇ ਜਾ ਰਹੇ ਹਨ, ਉੱਥੇ ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਜਾ ਰਹੀਆਂ ਹਨ। ਤੇ ਅੱਜ ਉਹਨਾਂ ਵੱਲੋਂ FAZILKA ਦੇ ਵਿੱਚ ਯੂਕੋ ਬੈਂਕ ਦੇ ਤਿਰਾਸੀਵੇਂ ਫਾਊਂਡੇਸ਼ਨ ਮੌਕੇ ਪੁੱਜ ਕੇ ਯੂਕੋ ਬੈਂਕ ਵਿੱਚ ਕੇਕ ਕੱਟਿਆ ਤੇ ਰਿਬਨ ਕੱਟਿਆ ਤੇ ਲੋਕਾਂ ਨੂੰ ਯੂਕੋ ਬੈਂਕ ਵਿੱਚ ਵੱਧ ਤੋਂ ਵੱਧ ਖਾਤੇ ਖੁਲ੍ਹਾਉਣ ਦੀ ਅਪੀਲ ਕੀਤੀ ਅਤੇ ਕਿਹਾ ਵੀ ਜਿੱਥੇ ਅੱਜ ਕੱਲ੍ਹ ਲੋਕ ਫਰਾਡ ਕਰ ਰਹੇ ਹਨ, ਉੱਥੇ ਹੈਲਪਲਾਈਨ ਨੰਬਰ ਵੀ ਜਾਰੀ ਹੋ ਰਹੇ ਹਨ, ਕਿਸੇ ਫਰਾਡ ਵਿੱਚ ਨਾ ਆਓ ਅਤੇ ਯੂਕੋ ਬੈਂਕ ਵਿੱਚ ਮ, ਆਓ ਤੇ ਆਪਣੇ ਵੱਧ ਤੋਂ ਵੱਧ ਖਾਤੇ ਖੁਲ੍ਹਾਓ। ਅਤੇ ਉਹਨਾਂ ਇਸ ਮੌਕੇ ਬੋਲਦੇ ਹੋਏ ਨਾਲ ਇਹ ਵੀ ਕਿਹਾ ਵੀ ਯੂਕੋ ਬੈਂਕ ਜੋ ਤੁਹਾਡਾ ਆਪਣਾ ਬੈਂਕ ਹੈ, ਅੱਜ ਕੱਲ੍ਹ ਡਿਜੀਟਲ ਪੇਮੈਂਟ ਦਾ ਜ਼ਮਾਨਾ ਹੈ ਅਤੇ ਹਰੇਕ ਦੀ ਜੇਬ ਵਿੱਚ ਮੋਬਾਈਲ ਹੈ ਅਤੇ ਮੋਬਾਈਲ ਵਿੱਚ ਬੈਂਕ ਹੈ। ਬੈਂਕ ਦੀਆਂ ਸੁਵਿਧਾਵਾਂ ਦਾ ਫਾਇਦਾ ਤਾਂ ਹੀ ਲਿਆ ਜਾ ਸਕਦਾ ਹੈ ਜੇਕਰ ਬੈਂਕ ਨਾਲ ਜੁੜੇ ਹੋਈਏ। ਇਸ ਲਈ ਚੰਗੇ ਤੇ ਸਾਫ਼ ਸੁਥਰੇ ਬੈਂਕ ਤੇ ਅਧਿਕਾਰੀਆਂ ਨਾਲ ਮਿਲਣ ਵਾਸਤੇ, ਤੁਹਾਡੀਆਂ ਮੁਸ਼ਕਲਾਂ ਹੱਲ ਕਰਨ ਵਾਸਤੇ ਆ ਹਰੇਕ ਵਿਅਕਤੀ ਜਿਸ ਨੂੰ ਬੈਂਕ ਦਾ ਕੰਮ ਹੈ, ਉਹ ਯੂਕੋ ਬੈਂਕ ਆਵੇ ਅਤੇ ਪੂਰੇ ਦਾ ਪੂਰਾ ਸਟਾਫ ਹਰੇਕ ਤਰ੍ਹਾਂ ਦੀ ਉਹਨਾਂ ਦੀ ਗੱਲ ਸੁਣੇਗਾ ਅਤੇ ਪਹਿਲ ਦੇ ਆਧਾਰ ਤੇ ਉਹਨਾਂ ਦੇ ਕੰਮ ਕਰੇਗਾ। ਇਸ ਮੌਕੇ ਬੋਲਦੇ ਹੋਏ ਉਹਨਾਂ ਕਿਹਾ ਕਿ ਉਹਨਾਂ ਦਾ ਪਰਿਵਾਰ ਹਮੇਸ਼ਾ ਸਮਾਜ ਸੇਵਾ ਵਿੱਚ ਅੱਗੇ ਰਿਹਾ ਹੈ, ਅੱਗੇ ਰਹੇਗਾ ਅਤੇ FAZILKA ਵਾਸੀਆਂ ਦਾ ਉਹਨਾਂ ਤੇ ਕਰਜ਼ ਹੈ, ਜਿਨ੍ਹਾਂ ਨੇ ਛੋਟੀ ਉਮਰ ਵਿੱਚ ਉਹਨਾਂ ਨੂੰ ਐਡੀ ਵੱਡੀ ਉਪਾਧੀ ਦਿੱਤੀ, ਇਸ ਲਈ ਉਹਨਾਂ ਦਾ ਕਰਜ਼ ਕਦੇ ਨਹੀਂ ਉਤਾਰ ਸਕਦੇ। FAZILKA ਦੇ ਲੋਕਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਕੰਮ ਹੈ, ਉਹ ਹਮੇਸ਼ਾ ਉਹਨਾਂ ਨੂੰ ਆ ਕੇ ਮਿਲ ਸਕਦਾ ਹੈ। ਉਹਨਾਂ ਦੇ ਘਰ ਤੇ ਪਰਿਵਾਰ ਦੇ ਦਰਵਾਜ਼ੇ ਸਮਾਜ ਸੇਵਾ ਲਈ ਹਮੇਸ਼ਾ ਖੁੱਲ੍ਹੇ ਸੀ ਅਤੇ ਖੁੱਲ੍ਹੇ ਰਹਿਣਗੇ। ਇਸ ਮੌਕੇ ਨਾਲ ਹੀ ਬੋਲਦੇ ਹੋਏ ਮੈਡਮ ਖੁਸ਼ਬੂ ਸਾਵਨ ਸੁੱਖਾ ਸਵਨਾ ਨੇ ਕਿਹਾ ਕਿ FAZILKA ਲੋਕਾਂ ਦਾ ਉਹ ਹਮੇਸ਼ਾ ਕਰਜ਼ਦਾਰ ਸੀ, ਇਸ ਲਈ FAZILKA ਦੇ ਲੋਕਾਂ ਨੂੰ ਚਾਹੀਦਾ ਹੈ ਬਿਨਾਂ ਰੋਕ ਟੋਕ ਉਹਨਾਂ ਕੋਲ ਆਉਣ ਅਤੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਪੂਰੀ ਕਵਰੇਜ ਵੇਖੋ।
ਜਿਹੜਾ ਪ੍ਰੋਗਰਾਮ ਜਿਹੜਾ ਰੱਖਿਆ ਗਿਆ ਜੀ।
ਅੱਜ ਯੂਕੋ ਬੈਂਕ ਦਾ ਫਾਊਂਡੇਸ਼ਨ ਡੇ ਹੈਗਾ ਜੀ ਤੇ ਉਹਨਾਂ ਦਾ ਏਟੀ ਥਰਡ ਫਾਊਂਡੇਸ਼ਨ ਡੇ ਉਹਨਾਂ ਨੇ ਸੈਲੀਬ੍ਰੇਟ ਕੀਤਾ ਹੈ। ਬਹੁਤ ਵਧੀਆ ਲੱਗਦਾ ਜਦੋਂ FAZILKA ਦੇ ਵਿੱਚ ਆਪਾਂ ਛੋਟੇ ਛੋਟੇ ਸੈਲੀਬ੍ਰੇਸ਼ਨਸ ਕਰਦੇ ਰਹੀਏ, ਲੋਕਾਂ ਨੂੰ ਵੀ ਪਤਾ ਲੱਗ ਲੱਗਦਾ ਰਹਿੰਦਾ ਹੈ ਕਿ ਬੈਂਕਿੰਗ ਫੈਸਿਲਿਟੀਜ਼ ਕੀ ਹੈਗੀ ਹੈ ਤੇ ਵੱਧ ਤੋਂ ਵੱਧ ਆਪਾਂ ਲੋਕਾਂ ਨੂੰ ਜੋੜੀਏ ਤੇ ਜਿੰਨੀ ਸੁਵਿਧਾ ਹੋ ਸਕੇ ਬੈਂਕਸ ਦੇ ਥਰੂ ਲੋਕਾਂ ਨੂੰ ਮਿਲੇ।
ਮੈਡਮ, ਕੀ FAZILKA ਵਾਸੀਆਂ ਨੂੰ ਤੁਹਾਡਾ ਕੀ ਸੰਦੇਸ਼ ਕੀ ਹੈ?
FAZILKA ਵਾਸੀ ਨੂੰ ਸੰਦੇਸ਼ ਹੈਗਾ ਹੈ ਕਿ ਵੱਧ ਤੋਂ ਵੱਧ ਖਾਤੇ ਖੁਲਵਾਓ ਜੀ। ਹਰ ਬੈਂਕ ਸਾਡੀ ਬਹੁਤ ਮਦਦ ਕਰਦਾ ਹੈ। ਇੱਕ ਪਾਕਟ ਦੇ ਵਿੱਚ ਸਾਡਾ ਇੱਕ ਬੈਂਕ ਅੱਜਕੱਲ੍ਹ ਚੱਲਦਾ ਹੈ ਤੇ ਬਹੁਤ ਜ਼ਰੂਰੀ ਵੀ ਹੈ ਕਿ ਹਰ ਪੇਮੈਂਟਸ ਆਨਲਾਈਨ ਹੋਣ ਲੱਗ ਗਈਆਂ ਨੇ ਤੇ ਵੱਧ ਤੋਂ ਵੱਧ ਆਪਾਂ ਇਸ ਚੀਜ਼ ਤੋਂ ਜੁੜਾਂਗੇ ਤਾਂ ਆਪਣੀ ਲਾਈਫ ਥੋੜੀ ਈਜ਼ੀ ਜਾਏ।
ਇੱਕ ਮੈਡਮ ਫਰੋਡ ਹੋ ਰਿਹਾ, ਜਿਵੇਂ ਮੰਨ ਕੇ ਕਹਿ ਦਈਏ ਬੈਂਕਾਂ ਦਾ ਹੀ ਨਾਮ ਲੈ ਕੇ ਫਰੋਡ ਕੀਤਾ ਜਾਂਦਾ, ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ ਜੀ?
ਉਹਦੇ ਬਾਰੇ ਇਹ ਹੈ ਕਿ ਜੀ ਹੈਲਪਲਾਈਨ ਨੰਬਰਸ ਹੈਗੇ ਨੇ, ਨਾਲ ਉਹਨਾਂ ਦੀ ਵਾਰਨਿੰਗਸ ਵੀ ਆਉਂਦੀ ਹੈ ਕਿ ਇਹੋ ਜਿਹੇ ਕੋਈ ਵੀ ਫਰਾਡ ਹੋਵੇ ਤਾਂ ਉਹਦਾ ਧਿਆਨ ਰੱਖਿਆ ਜਾਵੇ, ਕਿਉਂਕਿ ਆਪਾਂ ਕੋਈ ਈਜ਼ੀ ਮਨੀ ਐਵੇਂ ਕਮਾ ਤਾਂ ਸਕਦੇ ਨਹੀਂ, ਉਹ ਤਾਂ ਹਰ ਚੀਜ਼ ਦਾ ਇੱਕ ਵੇ ਹੁੰਦਾ ਹੈ ਤੇ ਉਹ ਚੀਜ਼ ਆਪਾਂ ਨੂੰ ਸਮਝਣੀ ਪੈਣੀ। ਤੇ ਬੈਂਕਸ ਬਹੁਤ ਵਧੀਆ ਕੰਮ ਕਰ ਰਹੇ, ਸਾਰਿਆਂ ਨੂੰ ਅਵੇਅਰਨੈਸ ਬਹੁਤ ਦੇ ਰਹੇ ਨੇ। ਅਹ ਜਿਹੜੇ ਵੀ ਆਪਣੇ ਪਿੰਡ ਨੇ ਉਹਨਾਂ ਵੱਲ ਵੀ ਇਹਨਾਂ ਦੀ ਟੀਮਸ ਜਾ ਕੇ ਦੱਸਦੀਆਂ ਨੇ ਕਿ ਵੀ ਜੇ ਕੋਈ ਇਸ ਤਰ੍ਹਾਂ ਦੀ ਕਾਲ ਵੀ ਆਉਂਦੀ ਹੈ ਤੇ ਉਹਨਾਂ ਨੂੰ ਆਪਾਂ ਇਗਨੋਰ ਕਰੀਏ ਤੇ ਸਿੱਧਾ ਬੈਂਕ ਦੇ ਥਰੂ ਹੀ ਆਪਾਂ ਕਨੈਕਟ ਕਰਕੇ ਅੱਗੇ ਕੰਮ ਕਰਵਾਈਏ।
ਧੰਨਵਾਦ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।